ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰਿਓ, ਨਾਹਿ ਮਾਣ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸੰਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ ਗੁਰੂ ਸਵਾਰਿਓ, ਜੋ ਗੁਰੂ ਦਰ ਤੇ ਹਾਜ਼ਰੀਆਂ ਭਰਦੇ ਹੋ। ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਔਰ ਸੋਰਠ ਰਾਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਬਖਸ਼ਿਸ਼ ਕਰਦੇ ਨੇ, ਆਓ ਸਰਵਣ ਕਰੀਏ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ। ਰਹਾਉ। ਜਿਹੜਾ ਨਰ, ਜਿਹੜਾ ਜੀਵ ਦੁੱਖ ਨੂੰ ਦੁੱਖ ਨਾ ਮੰਨੇ, ਅਗਰ ਸੁੱਖ ਆ ਗਿਆ ਹੈ ਤੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਵੇ, ਤੇ ਜੇ ਕਿਤੇ ਪੈਰਾਂ ਦੇ ਵਿੱਚ ਸੋਨਾ ਵੀ ਪਿਆ ਹੋਵੇ ਪਿਆਰਿਓ, ਤੇ ਮਿੱਟੀ ਸਮਝ ਕੇ ਲੰਘ ਜਾਵੇ, ਉਹਦੇ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਪਿਆਰਿਓ, ਨਾ ਕਿਸੇ ਦੀ ਨਿੰਦਿਆ ਤੇ ਨਾ ਉਸਤਤ ਕਰੇ, ਨਾ ਲੋਭ ਕਰੇ, ਨਾ ਜ਼ਿਆਦਾ ਮੋਹ ਕਰੇ ਤੇ ਨਾ ਪਿਆਰਿਓ ਹੰਕਾਰ ਕਰੇ। ਹਰਖ ਸੋਗ ਦੁੱਖ ਅਤੇ ਸੁੱਖ ਦੇ ਵਿੱਚ ਇੱਕੋ ਜਿਹਾ ਮਹਿਸੂਸ ਕਰੇ, ਨਾਹਿ ਮਾਨ ਅਪਮਾਨਾ। ਜੇ ਕੋਈ ਮਾਣ ਕਰ ਦੇਵੇ ਤਾਂ ਵੀ ਠੀਕ ਹੈ, ਜੇ ਕੋਈ ਅਪਮਾਨ ਕਰ ਦੇਵੇ ਪਿਆਰਿਓ ਮਹਿਸੂਸ ਨਾ ਕਰੇ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ। ਮਨ ਦੀਆਂ ਇੱਛਾਵਾਂ ਨੂੰ ਤਿਆਗ ਦੇਵੇ, ਇਹ ਸਮਝੇ ਕਿ ਜੋ ਪਰਮੇਸ਼ਰ ਦੇ ਰਿਹਾ ਹੈ ਉਹ ਕੁਝ ਦੇ ਕੇ ਹੀ ਦੇ ਰਿਹਾ ਹੈ, ਉਹ ਸਾਡੀ ਸਮਰੱਥਾ ਦੇ ਅਨੁਸਾਰ ਦੇ ਰਿਹਾ ਹੈ। ਜੇ ਪਿਆਰਿਓ ਸਾਡੇ ਕੋਲ ਕੌਲੀ ਆ ਤੇ ਪਰਮੇਸ਼ਰ ਕੌਲੀ ਭਰੇਗਾ ਨਾ, ਜੇ ਸਾਡੇ ਕੋਲੇ ਗਾਗਰ ਆ ਤੇ ਗਾਗਰ ਭਰ ਦੇਗਾ, ਜੇ ਬਾਲਟੀ ਆ ਤੇ ਬਾਲਟੀ ਭਰ ਦੇਗਾ। ਜਿਤਨਾ ਭਾਂਡਾ ਹੈ ਉਤਨੀ ਵਸਤੂ ਪਵੇਗੀ ਨਾ। ਜਿਤਨੀ ਸਾਡੀ ਸਹਿਨਸ਼ੀਲਤਾ ਹੈ, ਜਿਤਨੀ ਸਾਡੀ ਸਮਰੱਥਾ ਹੈ ਪਿਆਰਿਓ, ਉਸ ਹਿਸਾਬ ਦੇ ਨਾਲ ਪਰਮੇਸ਼ਰ ਕਿਰਪਾ ਕਰਦਾ ਹੈ। ਸੋ ਮਨ ਦੀਆਂ ਇੱਛਾਵਾਂ ਨੂੰ ਤਿਆਗੇ ਤੇ ਤਾਂ ਹੀ ਜੱਗ ਦੇ ਵਿੱਚ ਵਿਚਰ ਸਕਦਾ ਹੈ। ਕਾਮ ਕ੍ਰੋਧ ਜੇ ਪਰਸੇ ਨਾ ਹਨ ਤੇ ਘਟ ਬ੍ਰਹਮ ਨਿਵਾਸ। ਨਾ ਉਹਦੇ ਤੇ ਕਾਮ ਜ਼ੋਰ ਪਾਵੇ, ਨਾ ਕ੍ਰੋਧ ਪਾਵੇ। ਤੇ ਪਿਆਰਿਓ, ਐਸਾ ਮਨੁੱਖ, ਐਸਾ ਜੀਵ ਜਿਹਦੇ ਵਿੱਚ ਇਹ ਖੂਬੀਆਂ ਹੋਈਆਂ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਪਰਮੇਸ਼ਰ ਉਹਦੇ ਹਿਰਦੇ ਦੇ ਵਿੱਚ ਵਾਸ ਕਰੇਗਾ, ਪਰਮੇਸ਼ਰ ਉਸੇ ਹਿਰਦੇ ਵਿੱਚ ਵਸੇਗਾ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਪਿਆਰਿਓ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਜੀ। ਜਿਹਦੇ ਤੇ ਸਤਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ, ਉਹੀ ਇਹ ਜੁਗਤੀ ਨੂੰ ਪਛਾਣ ਸਕਦਾ ਹੈ, ਦੂਸਰੇ ਦੇ ਵੱਸ ਦੀ ਗੱਲ ਨਹੀਂ ਜੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ। ਤੇ ਫਿਰ ਐਸਾ ਜੀਵ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਇੱਕਮਿਕ ਹੋ ਜਾਂਦਾ ਪਿਆਰਿਓ, ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ।
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿਨਾਂ ਵੱਲੋਂ ਹੁਕਮ ਸਾਨੂੰ ਬਖਸ਼ਿਸ਼ ਕੀਤਾ ਸੀ ਔਰ ਉਹਨਾਂ ਦੀ ਪ੍ਰਥਾਏ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਚਾਰ ਲਾਈਨਾਂ ਸਾਂਝੀਆਂ ਕਰੀਏ ਆਪ ਜੀ ਦੇ ਨਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤਿਨਾਂ ਦੇ ਘਰ ਪੰਜਾਂ ਪੁੱਤਰਾਂ ਨੇ ਜਨਮ ਲਿਆ ਹੈ, ਇੱਕ ਬੇਟੀ ਨੇ ਜਨਮ ਲਿਆ ਹੈ। ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ ਨੇ ਤੇ ਦੂਸਰੇ ਨੰਬਰ ਤੇ ਬੀਬੀ ਵੀਰੋ, ਔਰ ਇਸੇ ਤਰ੍ਹਾਂ ਸੂਰਜਮਲ ਜੀ, ਅਨੀ ਰਾਏ ਜੀ, ਅਟਲ ਰਾਏ ਜੀ ਅਤੇ ਸਭ ਤੋਂ ਛੋਟੇ ਹੋਏ ਨੇ ਬਾਬਾ ਤੇਗਮਲ ਜੀ। ਤੇਗਮਲ ਦੀ ਅਜੇ ਛੋਟੀ ਅਵਸਥਾ ਹੈ, 4.5 ਸਾਲ ਦੀ ਉਮਰ ਹੈ ਪਿਆਰਿਓ। ਤੇ ਬਾਬੇ ਗੁਰਦਿੱਤਾ ਜੀ ਦੀ ਸ਼ਾਦੀ ਰੱਖੀ ਗਈ ਹੈ। ਹੁਣ ਆਪ ਸਭ ਨੂੰ ਪਤਾ ਹੈ ਕਿ ਬੀਬੀਆਂ ਭੈਣਾਂ ਬੱਚਿਆਂ ਨੂੰ ਵਿਆਹ ਸ਼ਾਦੀ ਦੇ ਵਿੱਚ ਪਹਿਲਾਂ ਤਿਆਰ ਕਰਦੀਆਂ ਨੇ, ਸੋਹਣੇ ਕੱਪੜੇ ਪਾ ਕੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਯਾਨੀ ਕਿ ਤੇਗਮਲ ਨੂੰ 4.5 ਸਾਲ ਦੀ ਅਵਸਥਾ ਹੈ, ਤਿਆਰ ਬਰ ਤਿਆਰ ਕੀਤਾ, ਸੋਹਣੀ ਅਚਕਨ ਪਾਈ, ਸੋਹਣੇ ਕੱਪੜੇ ਪਾਏ, ਮਹਿਲਾਵਾਂ ਪਹਿਨਾਈਆਂ ਗਈਆਂ ਹੀਰੇ ਜਵਾਹਰਾਤਾਂ ਦੀਆਂ ਪਿਆਰਿਓ, ਤੇ ਤਿਆਰ ਬਰ ਤਿਆਰ ਕਰਕੇ ਬੀਬੀਆਂ ਆਪਣੀ ਤਿਆਰੀ ਨੂੰ ਲੱਗ ਗਈਆਂ। ਤੇ ਬੱਚਿਆਂ ਦਾ ਸੁਭਾਅ ਹੁੰਦਾ ਹੈ ਖੇਡਣ ਦਾ। ਛੋਟੀ ਅਵਸਥਾ, 4.5 ਸਾਲ ਦੀ ਅਵਸਥਾ ਕਿੱਡੀ ਕੁ ਹੈ। ਘਰੋਂ ਸਹਿਜੇ ਸਹਿਜੇ ਬਾਹਰ ਨਿਕਲ ਗਏ। ਬਾਹਰ ਕੀ ਦੇਖਦੇ, ਇੱਕ ਨੰਗੇ ਪਿੰਡੇ ਬੱਚਾ ਖੜਾ ਹੈ। ਪੁੱਛਣ ਲੱਗਾ ਕਿ ਤੇਗਮਲ ਜੀ, ਕਿੱਧਰ ਨੂੰ ਤਿਆਰੀਆਂ ਜੀ, ਕਿੱਥੇ ਚੱਲੇ ਹੋ? ਛੋਟੇ ਛੋਟੇ ਬੱਚੇ ਆਪਸ ਵਿੱਚ ਗੱਲ ਕਰ ਲੈਂਦੇ ਆ। ਕਹਿਣ ਲੱਗੇ, ਵਿਆਹ ਚੱਲੇ। ਨਿੰਮੋ ਝੋਣਾ ਹੋ ਗਿਆ, ਰੋਣ ਲੱਗ ਪਿਆ। ਕਹਿਣ ਲੱਗਾ, ਮੇਰੇ ਵੀ ਕੱਪੜੇ ਹੁੰਦੇ ਤੇ ਮੈਂ ਵੀ ਨਾਲ ਜਾਂਦਾ। ਹੁਣ ਇਹ ਤੇ ਪਤਾ ਨਹੀਂ ਨਾ ਵੀ ਸਾਨੂੰ ਸੱਦਾ ਪੱਤਰ ਆਇਆ ਜਾਂ ਨਹੀਂ ਆਇਆ। ਜਿਸ ਨੂੰ ਸੱਦਾ ਪੱਤਰ ਆਉਂਦਾ ਉਹ ਹੀ ਜਾਂਦਾ ਹੈ ਨਾ। ਪਰ ਬੱਚਾ ਹੈ, ਬਾਲ ਅਵਸਥਾ ਹੈ, ਪਰਮੇਸ਼ਰ ਦਾ ਰੂਪ ਹੈ। ਕਹਿਣ ਲੱਗਾ, ਅਗਰ ਮੇਰੇ ਗਲ ਵੀ ਕੱਪੜੇ ਸੋਹਣੇ ਹੁੰਦੇ ਤੇ ਮੈਂ ਵੀ ਜਾਂਦਾ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਸੇ ਵੇਲੇ ਆਪਣੇ ਸੋਹਣੇ ਕੱਪੜੇ ਜਿਹੜੇ ਸੁਆ ਕੇ ਪਾਏ ਸੀ ਮਾਤਾ ਨੇ, ਗਲੋਂ ਲਾਹ ਕੇ ਉਸ ਬੱਚੇ ਦੇ ਗਲ ਪਾ ਤੇ ਕਹਿੰਦਾ, ਲੈ ਤੂੰ ਆਹ ਪਾ ਲਾ, ਚੱਲਦੇ ਆਪਾਂ।
ਹੁਣ ਕੱਪੜੇ ਦੇ ਕੇ ਤੇ ਜਦੋਂ ਘਰੇ ਆਇਆ, ਉਧਰੋਂ ਬੀਬੀਆਂ ਤਿਆਰ ਹੁੰਦੀਆਂ, ਉਧਰੋਂ ਨੰਗੇ ਪਿੰਡੇ ਬੱਚਾ ਆ ਜਾਵੇ, ਤਿਆਰੀ ਬਰਾਤ ਦੀ ਸਾਰੀ ਹੋਈ ਹੋਵੇ, ਤੇ ਮਾਤਾ ਖਿਝਣ ਲੱਗ ਪਈ ਤੇ ਗੁਰੂ ਸਾਹਿਬ ਨੂੰ ਉਲਾਂਭਾ ਦਿੱਤਾ। ਕਹਿਣ ਲੱਗੀ, ਦੇਖੋ ਤੁਹਾਡਾ ਪੁੱਤਰ, ਤੇਰਾ ਫਰਜ਼ੰਦ ਤੁਹਾਡਾ, ਇਹ ਆਪਣੇ ਗਲ ਦੇ ਕੱਪੜੇ ਵੀ ਲਾਹ ਕੇ ਦੇ ਆਇਆ ਜੀ, ਆਪਾਂ ਤਿਆਰੀਆਂ ਵੱਟਣ ਡਏ ਬਾਬਾ ਗੁਰਦਿੱਤਾ ਜੀ ਦੇ ਵਿਆਹ ਦੀਆਂ। ਉਹ ਮਾਤਾ ਤਾਂ ਝਿੜਕ ਰਹੀ ਆ ਤੇ ਗੁਰੂ ਸਾਹਿਬ ਮੁਸਕਰਾ ਰਹੇ ਨੇ। ਕਹਿਣ ਲੱਗੇ, ਭਲੀਏ, ਇਹ ਤੈਨੂੰ ਨਹੀਂ ਪਤਾ ਇਹ ਕੱਪੜੇ ਕਿਉਂ ਦੇ ਕੇ ਆਇਆ ਹੈ? ਇਹਦੀ ਅਕਾਲ ਪੁਰਖ ਪ੍ਰਮਾਤਮਾ ਨੇ ਬੜੀ ਵੱਡੀ ਡਿਊਟੀ ਲਾਉਣੀ ਹੈ। ਇਸ ਤੇਗ ਮੱਲ ਨੇ ਸਾਰੀ ਦੁਨੀਆ ਦੀ ਚਾਦਰ ਬਣਨਾ, ਹਿੰਦ ਦੀ ਚਾਦਰ ਬਣਨਾ। ਅੱਜ ਇੱਕ ਛੋਟੇ ਜਿਹੇ ਬੱਚੇ ਦਾ ਤਨ ਢਕਿਆ, ਇਸ ਨੇ ਵੱਡੇ ਹੋ ਕੇ ਇਹਨੇ ਸਾਰੀ ਦੁਨੀਆ ਦੇ ਉੱਤੇ ਚਾਦਰ ਦੇ ਨਾਲ ਢਕਣਾ ਹੈ। ਸੋ ਖੁਸ਼ੀ ਖੁਸ਼ੀ ਹੋਰ ਕੱਪੜੇ ਪਹਿਨਾਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਾਲ ਲੈ ਕੇ ਚਲੇ ਗਏ। ਔਰ ਜਦੋਂ ਤੇਗ ਬਹਾਦਰ ਨਾਮ ਪੈਂਦਾ ਪਿਆਰਿਓ, 13 ਸਾਲ ਦੀ ਉਮਰ ਹੈ, 13 ਸਾਲ ਦਾ ਹੋ ਗਿਆ ਹੈ ਤੇਗਮਲ ਜੀ, ਤੇ ਕਰਤਾਰਪੁਰ ਦੀ ਜੰਗ ਲੱਗ ਗਈ। ਤੇ ਪਿਆਰਿਓ, ਉਸ ਜੰਗ ਦੇ ਵਿੱਚ ਤੇਗਮਲ ਜੀ ਨੂੰ ਵੀ 13 ਸਾਲ ਦੀ ਉਮਰ ਦੇ ਵਿੱਚ ਜੌਹਰ ਵਿਖਾਉਣ ਦੇ ਸਮਾਂ ਮਿਲਿਆ ਹੈ, ਮੌਕਾ ਮਿਲਿਆ ਹੈ। ਆਪਣੀ ਤਲਵਾਰ ਦੇ ਨਾਲ ਗਲੀ ਦੇ ਵਿੱਚ ਜਾ ਕੇ ਪਿਆਰਿਓ ਜੰਗ ਲੜ ਰਿਹਾ ਹੈ। ਤੇ ਜਦੋਂ 2 ਕੁ ਘੰਟੇ ਹੋ ਗਏ, ਮਾਤਾ ਦੂਰੋਂ ਵੇਖਦੀ ਪਈ ਹੈ। ਦੋ ਤਿੰਨ ਸਿੱਖਾਂ ਨੂੰ ਭੇਜਿਆ, ਕਹਿਣ ਲੱਗੇ, ਤੇਗਮਲ ਨੂੰ ਕਹਿ ਦਿਓ ਥੱਕ ਗਿਆ ਹੋਵੇਗਾ, ਬੱਚਾ ਛੋਟਾ ਏ, ਵਾਪਸ ਆ ਜਾਵੇ। ਜਦੋਂ ਜਾ ਕੇ ਸਿੱਖਾਂ ਨੇ ਸੁਨੇਹਾ ਦਿੱਤਾ ਮਾਤਾ ਦਾ, ਤੇ ਤੇਗਮਲ ਲੜਾਈ ਕਰਦੇ ਹੋਏ ਕਹਿਣ ਲੱਗੇ, ਸੂਰਮੇ ਦਾ ਕੰਮ ਹੈ ਜਾਂ ਜੰਗ ਜਿੱਤ ਕੇ ਵਾਪਸ ਜਾਣਾ ਤੇ ਜਾਂ ਸ਼ਹੀਦੀ ਪਾ ਕੇ ਜਾਣਾ। ਔਰ ਜਦੋਂ ਜੰਗ ਜਿੱਤ ਗਏ ਤੇ ਹਰਗੋਬਿੰਦ ਸਾਹਿਬ ਜੀ ਸਾਰਿਆਂ ਨੂੰ ਖੁਸ਼ੀ ਖੁਸ਼ੀ ਬੜੀਆਂ ਵਡਿਆਈਆਂ ਬਖਸ਼ਿਸ਼ ਕਰਦੇ ਨੇ। ਜੱਫੀ ਵਿੱਚ ਲੈ ਕੇ ਤੇਗਮਲ ਨੂੰ ਕਹਿਣ ਲੱਗੇ, ਆ ਪੁੱਤਰ ਤੇਗਮਲ, ਇੱਕ ਛੋਟੀ ਤੇਗ ਬਖਸ਼ਿਸ਼ ਕੀਤੀ ਆ ਤੇ ਨਾਲ ਹੀ ਖਿਤਾਬ ਕੀਤਾ, ਅੱਜ ਤੋਂ ਬਾਅਦ ਤੂੰ ਤੇਗਮਲ ਨਹੀਂ, ਤੂੰ ਤੇਗ ਬਹਾਦਰ ਹੈ, ਤੂੰ ਤੇਗ ਦਾ ਧਣੀ ਹੈ।
ਇਹ ਜੰਗ ਪਿਆਰਿਓ ਉਹਨਾਂ ਨੇ ਅਖੀਰੀ ਲੜੀ ਹੈ। ਉਸ ਤੋਂ ਬਾਅਦ ਗੁਰੂ ਜੀ ਦੇ ਹੁਕਮ ਦੇ ਨਾਲ ਨਾਨਕੇ ਪਿੰਡ ਚਲੇ ਗਏ ਬਾਬੇ ਬਕਾਲੇ, ਔਰ ਬੜੀ ਵੱਡੀ ਭਗਤੀ ਕੀਤੀ ਉੱਥੇ ਭੋਰੇ ਦੇ ਵਿੱਚ ਬੈਠ ਕੇ। ਤੇ ਕਿਸੇ ਨੂੰ ਨਹੀਂ ਸੀ ਪਤਾ ਪਰਮੇਸ਼ਰ ਦੇ ਨਾਲ ਸੁਰਤੀ ਜੁੜੀ ਹੋਈ ਆ। ਉਧਰੋਂ ਦੇਖੋ, ਹਰਗੋਬਿੰਦ ਸਾਹਿਬ ਤੋਂ ਗੁਰਗੱਦੀ ਜਿਹੜੀ ਹੈ ਉਹ ਅੱਗੇ ਹਰ ਰਾਏ ਜੀ ਤੇ ਉਸ ਤੋਂ ਅੱਗੇ ਹਰਕ੍ਰਿਸ਼ਨ ਜੀ ਨੂੰ ਜਾਂਦੀ ਹੈ। ਔਰ ਹਰਕ੍ਰਿਸ਼ਨ ਜੀ ਬਾਲ ਅਵਸਥਾ ਦੇ ਵਿੱਚ ਹੀ ਪਰਮੇਸ਼ਰ ਨੂੰ ਪਿਆਰੇ ਹੋ ਗਏ ਸਨ। ਪਿਆਰਿਓ, ਆਪ ਜੀ ਨੂੰ ਪਤਾ ਹੈ, ਛੋਟੀ ਅਵਸਥਾ ਦੇ ਵਿੱਚ ਦਿੱਲੀ ਦੇ ਵਿੱਚ ਸੇਵਾ ਕਰਦਿਆਂ ਹੋਇਆਂ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ। ਤੇ ਜਦੋਂ ਅਖੀਰਲਾ ਸਮਾਂ ਆਇਆ ਹਰਕ੍ਰਿਸ਼ਨ ਜੀ ਦਾ, ਤੇ ਸੰਗਤਾਂ ਨੇ ਪੁੱਛਿਆ ਵੀ ਇਸ ਤੋਂ ਅੱਗੇ ਗੁਰਗੱਦੀ ਦਾ ਵਾਰਸ ਕੌਣ ਹੈ? ਇਸ ਤੋਂ ਅੱਗੇ ਗੱਦੀ ਕਿਹਨੂੰ ਦੇ ਕੇ ਜਾਵੋਗੇ? ਬਾਲ ਗੁਰੂ ਕਹਿਣ ਲੱਗੇ, ਬਾਬਾ ਬਸੈ ਗ੍ਰਾਮ ਬਕਾਲੇ। ਇੰਨਾ ਕਹਿ ਕੇ ਜੋਤੀ ਮੈਂ ਜੋਤ ਰਲ ਜਾਈ, ਪਰਮੇਸ਼ਰ ਦੇ ਨਾਲ ਅਭੇਦ ਹੋ ਗਏ ਨੇ। ਔਰ ਦੂਜੇ ਬੰਨੇ ਮੱਖਣ ਸ਼ਾਹ ਲੁਬਾਣਾ, ਜਿਹਨੇ ਕਿਤੇ ਅਰਦਾਸ ਬੇਨਤੀ ਕੀਤੀ ਸੀ ਭਲਿਓ ਕਿ ਮੇਰਾ ਬੇੜਾ ਬੰਨੇ ਲੱਗ ਜਾਵੇ ਸਤਿਗੁਰੂ, ਜਿਹੜਾ ਵੀ ਗੁਰਗੱਦੀ ਤੇ ਵਾਰਸ ਹੈ ਮੈਂ 500 ਮੋਹਰ ਚੜ੍ਹਾਵਾਂਗਾ। ਔਰ ਸਮਾਂ ਆ ਗਿਆ ਹੈ ਕਿ ਬੇੜਾ ਬੰਨੇ ਲੱਗ ਗਿਆ ਹੈ। ਕਹਿੰਦੇ ਨੇ ਕਿ ਬੜਾ ਵੱਡਾ ਉਹਦਾ ਜਿਹੜਾ ਲਸ਼ਕਰ ਹੁੰਦਾ ਸੀ, ਘੱਟੋ ਘੱਟ 5000। ਏਡਾ ਵੱਡਾ ਵਪਾਰੀ ਸੀ ਜਿਹੜਾ ਅਡਾਨੀ ਅੰਬਾਨੀ ਨੂੰ ਪਿੱਛੇ ਕਰਦਾ ਸੀ ਪਿਆਰਿਓ, ਇੰਨੀ ਵੱਡੀ ਪਰਮੇਸ਼ਰ ਦੀ ਕਿਰਪਾ ਸੀ ਉਹਦੇ ਤੇ ਉਸ ਜ਼ਮਾਨੇ ਦੇ ਵਿੱਚ। 500 ਸਿਪਾਹੀ ਨਾਲ ਰਹਿਣਾ ਔਰ ਜਿੱਥੇ ਜਾਣਾ ਉੱਥੇ ਪਿੰਡ ਵਸਾ ਕੇ ਬਹਿ ਜਾਣਾ ਰਾਤ ਕੱਟਣ ਵਾਸਤੇ। ਹੁਣ ਜਦੋਂ ਬਾਬੇ ਬਕਾਲੇ ਦੇ ਬਾਹਰ ਉਤਾਰਾ ਕੀਤਾ, 500 ਮੋਹਰਾਂ ਲੈ ਕੇ, ਆਪਣੇ ਜਵਾਨ ਲੈ ਕੇ ਜਦੋਂ ਅੱਗੇ ਵੇਖਦਾ ਹੈ ਜਾ ਕੇ, ਤੇ 22 ਗੁਰੂ ਬੈਠੇ ਨੇ, ਇੱਕ ਨਹੀਂ 22। 22 ਗੁਰੂਆਂ ਵੱਲੇ ਵੇਖ ਕੇ ਹੁਣ ਮਨ ਦੇ ਵਿੱਚ ਵਿਚਾਰ ਆਈ, ਅਸਲੀ ਕਿਹੜਾ ਗੁਰੂ ਹੈ ਜਿਹਨੇ ਮੇਰਾ ਬੇੜਾ ਬੰਨੇ ਲਾਇਆ, ਹੁਣ ਕਿਵੇਂ ਪਤਾ ਕਰੀਏ? ਤੇ ਪੰਜ ਪੰਜ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕੀ ਜਾਂਦਾ ਹੈ ਤੇ ਪੰਜ ਪੰਜ ਮੋਹਰਾਂ ਲੈ ਕੇ ਖੁਸ਼ ਹੋ ਰਹੇ ਨੇ ਉਹ। ਮੋਹਰਾਂ ਵੰਡਦਿਆਂ ਵੰਡਦਿਆਂ ਜਦੋਂ 22 ਨੂੰ ਵੰਡੀਆਂ ਗਈਆਂ ਤੇ ਕਿਸੇ ਨੂੰ ਪੁੱਛਿਆ, ਮਨ ਨੂੰ ਤਸੱਲੀ ਨਹੀਂ ਹੋਈ। ਪੰਜ ਪੰਜ ਮੋਹਰਾਂ ਦੇ ਕੇ ਮਨ ਨੂੰ ਤਸੱਲੀ ਨਹੀਂ ਹੋਈ ਕਿ ਜਿਹਨੇ ਮੇਰਾ ਬੇੜਾ ਬੰਨੇ ਲਾਇਆ ਹੈ, ਉਹ ਮੈਨੂੰ ਨਜ਼ਰ ਨਹੀਂ ਆਉਂਦਾ।
ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਹੈ? ਕਹਿਣ ਲੱਗੇ ਜੀ ਕਿ ਇੱਕ ਤੇਗਾ ਕਮਲਾ ਹੈ, ਉਹ ਸਾਹਮਣੇ ਭੂਰੇ ਦੇ ਵਿੱਚ ਕਮਰੇ ਦੇ ਵਿੱਚ ਬੈਠਾ ਹੈ। ਹੁਣ ਮੱਖਣ ਸ਼ਾਹ ਲੁਬਾਣਾ ਆਪਣੇ ਨਾਲ ਦਿਆਂ ਨੂੰ ਨਾਲ ਲੈ ਕੇ ਜਦੋਂ ਗੁਰੂ ਸਾਹਿਬ ਦੇ ਜਾ ਕੇ ਨਤਮਸਤਕ ਹੋਣ ਲੱਗਾ, ਪੰਜ ਮੋਹਰਾਂ ਥੈਲੀ ਦੇ ਵਿੱਚੋਂ ਕੱਢੀਆਂ ਨੇ, ਅੱਗੇ ਰੱਖੀਆਂ ਨੇ ਤੇ ਗੁਰੂ ਸਾਹਿਬ ਨੇ ਗੁੱਟ ਤੋਂ ਪਕੜ ਲਿਆ ਪਿਆਰਿਓ, ਗੁੱਟ ਤੋਂ। ਕਹਿਣ ਲੱਗਾ, ਮੱਖਣ ਸ਼ਾਹ, ਕੀ ਅਰਦਾਸ ਕੀਤੀ ਸੀ? ਮੇਰਾ ਬੇੜਾ ਬੰਨੇ ਲੱਗ ਜਾਵੇ, 500 ਮੋਹਰ ਚੜ੍ਹਾਵਾਂਗਾ, ਪਰ ਆ ਪੰਜ ਮੋਹਰਾਂ ਨਾਲ ਸਾਰਨ ਡਿਆ। ਤੇ ਉਸੇ ਵੇਲੇ ਆਪਣਾ ਕੁੜਤਾ ਮੋਢੇ ਤੋਂ ਪਾਸੇ ਕਰਕੇ ਪਿਆਰਿਓ ਕਹਿਣ ਲੱਗਾ, ਇੱਧਰ ਵੇਖ, ਆ ਸਾਰਾ ਮੋਢਾ ਛਿੱਲਿਆ ਪਿਆ ਹੈ ਤੇਰੇ ਜਹਾਜ਼ ਨੂੰ ਬੰਨੇ ਲਾਉਂਦਿਆਂ। ਢਹਿ ਕੇ ਚਰਨਾਂ ਤੇ ਪੈ ਗਿਆ, ਕਹਿੰਦਾ, ਮਾਲਕ, ਹੁਣ ਮੇਰੇ ਮਨ ਦੀ ਰੀਝ ਪੂਰੀ ਹੋਈ ਹੈ। ਮੈਂ ਤਾਂ ਵੇਖ ਰਿਹਾ ਸਾਂ, ਲੱਭ ਰਿਹਾ ਸਾਂ, ਮੈਨੂੰ ਗੁਰੂ ਨਹੀਂ ਲੱਭ ਰਿਹਾ ਸੀ। ਤੇ ਉਹ ਜਦੋਂ ਉੱਚੀ ਬੋਲਣ ਲੱਗਾ ਤੇ ਗੁਰੂ ਸਾਹਿਬ ਉਹਨੂੰ ਚੁੱਪ ਕਰਾਉਂਦੇ ਨੇ ਤੇ ਉਹਨੇ ਉਸ ਕਮਰੇ ਦੇ ਉੱਤੇ ਚੜ੍ਹ ਕੇ ਪੱਲਾ ਫੇਰਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਵੀ ਗੁਰੂ ਲੱਭ ਗਿਆ। ਅਸਲੀ ਗੁਰੂ ਜਿਹੜਾ ਨਾ ਲੱਭ ਗਿਆ। ਉਹ 22 ਮੰਜਿਆਂ ਵਾਲਿਆਂ ਨੇ ਮੰਜੀਆਂ ਸਮੇਟੀਆਂ ਤੇ ਆਪ ਆਪਣੇ ਘਰਾਂ ਨੂੰ ਚਲੇ ਗਏ। ਹੁਣ ਸ਼ੀਆਂ ਮਸੰਦ ਸੀ ਇੱਕ, ਬੜਾ ਮਾਲ ਸੁਭਾਅ, ਮੱਥਾ ਟੇਕਿਆ, 500 ਮੋਹਰ ਵੀ ਮੱਥਾ ਪੂਰਾ ਕਰਕੇ ਟੇਕ ਦਿੱਤੀ ਹੈ ਤੇ ਆਪਣੇ ਸ਼ਮਿਆਨਿਆਂ ਨੂੰ ਚਲੇ ਗਿਆ ਆਰਾਮ ਕਰਨ ਵਾਸਤੇ ਮੱਖਣ ਸ਼ਾਹ ਲੁਬਾਣਾ। ਤੇ ਪਿਆਰਿਓ, ਉੱਥੇ ਆ ਗਿਆ ਸ਼ੀਆਂ ਮਸੰਦ, ਆਉਂਦਿਆਂ ਹੀ ਉਹਨੇ ਗੋਲੀ ਚਲਾਤੀ ਗੁਰੂ ਤੇਗ ਬਹਾਦਰ ਸਾਹਿਬ ਤੇ। ਗੋਲੀ ਲੱਗੀ ਨਹੀਂ, ਜੋ ਮਾਲ ਸਵਾਬ ਸੀ, ਮੋਹਰਾਂ ਵੀ, ਜੋ ਕੁਝ ਚੜ੍ਹਾਵਾ, ਚੜ੍ਹਤ ਚੜ੍ਹਾਵਾ ਚੜ੍ਹਾਇਆ ਸੀ ਪਿਆਰਿਓ, ਲੁੱਟ ਕੇ ਸਾਰਾ ਆਪਣੇ ਘਰਾਂ ਨੂੰ ਲੈ ਗਿਆ। ਹੁਣ ਸਵੇਰ ਤੱਕ ਪਤਾ ਲੱਗ ਗਿਆ ਮੱਖਣ ਸ਼ਾਹ ਨੂੰ ਕਿ ਸ਼ੀਏ ਮਸੰਦ ਦੇ ਕੰਮ ਨੇ। ਆਪਣੇ ਫੌਜੀਆਂ ਨੂੰ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੁਸ਼ਕਾਂ ਬੰਨ੍ਹ ਕੇ ਗੁਰੂ ਤੇਗ ਬਹਾਦਰ ਦੇ ਦਰ ਤੇ ਲੈ ਆਇਆ। ਕਹਿਣ ਲੱਗਾ, ਮਹਾਰਾਜ, ਆਹ ਤੁਹਾਡੇ ਚੋਰ ਤੁਹਾਡੇ ਸਾਹਮਣੇ ਨੇ। ਤੇ ਸ਼ਾਂਤੀ ਦੇ ਪੁੰਜ ਆਪਾਂ ਪੜ੍ਹ ਰਹੇ ਸਾਂ ਨਾ ਪਿਆਰਿਓ, ਉਹਨਾਂ ਦਾ ਹੀ ਹੁਕਮ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਪਿਆਰਿਓ, ਸੋਨੇ ਦੀਆਂ ਮੋਹਰਾਂ ਲੈ ਗਿਆ ਤੇ ਲੈ ਗਿਆ। ਕਹਿਣ ਲੱਗੇ, ਮੱਖਣ ਸ਼ਾਹ ਜੀ, ਇਹਨੂੰ ਮਾਫ ਕਰ ਦਿਓ, ਇਹਦੀਆਂ ਮੁਸ਼ਕਾਂ ਖੋਲ੍ਹ ਦਿਓ, ਔਰ ਜੋ ਮਾਲ ਸਬਾਬ ਇਹਦੇ ਲੁੱਟਿਆ ਸੀ ਨਾ, ਤੁਸੀਂ ਵਾਪਸ ਲਿਆਏ ਹੋ, ਸਮੇਤ ਸੋਨੇ ਦੀਆਂ ਮੋਹਰਾਂ ਇਹਨੂੰ ਵਾਪਸ ਦੇ ਦਿਓ।
ਕਿੱਡੀ ਵੱਡੀ ਗੱਲ ਹੈ। ਤੇ ਫੇਰ ਹੀ ਘਟ ਦੇ ਵਿੱਚ, ਹਿਰਦੇ 'ਚ ਬ੍ਰਹਮ ਵਸੇਗਾ ਨਾ ਪਿਆਰਿਓ, ਜਦੋਂ ਲੋਭ ਲਾਲਚ ਨਹੀਂ ਹੋਵੇਗਾ। ਆਪੇ ਆਪਾਂ ਹੁਕਮ ਸੁਣਿਆ ਹੈ, ਉਹ ਹੁਕਮ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੈ। ਤੇ ਹੁਕਮ ਕਰਨ ਵਾਸਤੇ ਨਹੀਂ ਪਿਆਰਿਓ ਹੁੰਦੇ, ਹੁਕਮ ਕਮਾਉਣ ਵਾਸਤੇ ਹੁੰਦੇ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੁਕਮ ਕਮਾ ਕੇ ਵਿਖਾਇਆ। ਸਾਰਾ ਸੋਨਾ ਕੰਚਨ ਮਾਟੀ ਸਮਝਿਆ, ਸੋਨੇ ਦੀਆਂ ਮੋਹਰਾਂ ਨੂੰ ਮਿੱਟੀ ਸਮਝ ਕੇ ਕਿਹਾ, ਇਹ ਸ਼ੀਏ ਮਸੰਦ ਨੂੰ ਵਾਪਸ ਕਰ ਦਿਓ, ਜੋ ਮਾਲ ਅਸਬਾਬ ਲੁੱਟਿਆ ਹੈ ਉਹ ਦੇ ਦਿਓ। ਤੇ ਫੇਰ ਹੀ ਬ੍ਰਹਮ ਵਸੇਗਾ ਨਾ ਹਿਰਦੇ ਦੇ ਵਿੱਚ। ਤੇ ਜੇ ਅਸੀਂ ਅਮਲ ਨਹੀਂ ਕਰਾਂਗੇ ਤੇ ਕਿਸ ਤਰ੍ਹਾਂ ਹੋਵੇਗਾ ਪਿਆਰਿਓ? ਗੁਰੂ ਸਾਹਿਬ ਦੇ ਦਰ ਤੇ ਇੱਕ ਮਾਤਾ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ ਆ ਗਈ, ਕਹਿਣ ਲੱਗੀ ਕਿ ਬਾਬਾ ਜੀ, ਇਹ ਬੱਚਾ ਗੁੜ ਬੜਾ ਖਾਂਦਾ। 4 ਕੋਹ ਦਾ ਪੈਂਡਾ ਤੈਅ ਕਰਕੇ ਆਈ ਤੇ ਗੁਰੂ ਸਾਹਿਬ ਕਹਿਣ ਲੱਗੇ, ਮਾਤਾ, ਇਹਨੂੰ ਸਵੇਰੇ ਲਿਆਵੀਂ। ਹੁਣ 4 ਕੋਹ ਪੈਂਡਾ ਕਰਕੇ ਮਾਤਾ ਵਾਪਸ ਚਲੀ ਗਈ। ਅਗਲੇ ਦਿਨ 4 ਕੋਹ ਫੇਰ ਕੀਤਾ, 12 ਕੋਹ ਪੈਂਡਾ ਹੋ ਗਿਆ ਪਿਆਰਿਓ। ਤੇ ਜਦੋਂ ਆਈ ਤੇ ਗੁਰੂ ਸਾਹਿਬ ਕਹਿੰਦੇ, ਪੁੱਤਰ ਇੱਧਰ ਆ। ਤੇ ਕਹਿਣ ਲੱਗੇ, ਇੱਧਰ ਆ ਪੁੱਤਰ, ਗੁੜ ਖਾਣਾ ਹੈ? ਕਹਿੰਦਾ ਹਾਂਜੀ। ਕਹਿੰਦਾ, ਗੁੜ ਨਾ ਖਾਇਆ ਕਰ। ਮਾਤਾ ਕਹਿਣ ਲੱਗੀ, ਬਾਬਾ ਜੀ, ਜੇ ਇਹੀ ਗੱਲ ਦੱਸਣੀ ਸੀ ਇੰਨੀ ਕੁ, ਤੇ 12 ਕੋਹ ਪੈਂਡਾ ਕਰਾਇਆ ਜੇ, ਕੱਲ੍ਹ ਦੀ ਖਪਣ ਡਈ ਆ ਮੈਂ, ਇਹ ਕੱਲ੍ਹ ਗੱਲ ਕਹਿ ਦਿੰਦੇ। ਤੇ ਗੁਰੂ ਸਾਹਿਬ ਪਤਾ ਕੀ ਕਹਿੰਦੇ? ਕਹਿੰਦੇ, ਮਾਤਾ, ਕੱਲ੍ਹ ਗੁੜ ਅਸੀਂ ਖਾਧਾ ਸੀ, ਇਹਨੂੰ ਕਿਵੇਂ ਢਾਉਂਦੇ? ਕਹਿਣ ਦਾ ਭਾਵ, ਜੇ ਅਮਲ ਕਰਾਂਗੇ ਪਰਮੇਸ਼ਰ ਦੇ ਦਰ ਤੇ ਪਿਆਰਿਓ, ਤੇ ਸਾਡੇ ਮਨਾਂ ਤੇ ਵੀ ਉਹ ਛਾਪ ਛੱਡੇਗਾ। ਜੇ ਸਾਡੇ ਮਨਾਂ ਦੇ ਵਿੱਚ ਪਰਮੇਸ਼ਰ ਦੀ ਬਾਣੀ ਨਹੀਂ ਵਸਦੀ, ਤੇ ਫੇਰ ਸੀਸ ਨਿਵਾਏ ਕਿਆ ਥੇ ਜਾਂ ਹਿਰਦੇ ਕੁਸੱਧੇ ਜਾਏ। ਪਿਆਰਿਓ, ਸੀਸ ਨਿਵਾਉਣ ਦਾ ਤਾਂ ਹੀ ਫਾਇਦਾ ਹੈ ਜੇ ਪਰਮੇਸ਼ਰ ਦੀ ਗੱਲ ਦੇ ਉੱਤੇ ਅਸੀਂ ਅਮਲ ਕਰਨਾ ਹੈ। ਸੋ ਪਿਆਰਿਓ, ਧੰਨਤਾ ਦੇ ਯੋਗ ਹੋ ਔਰ ਆਪ ਜੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ
ਆਗਮਨ ਪੁਰਬ ਦੀਆਂ, ਅਵਤਾਰ ਦਿਹਾੜਿਆਂ ਦੀਆਂ, ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।